ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਤਲਵੰਡੀ ਸਾਬੋ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਭਰਾ ਮੇਰੇ ਟਰਾਲੀਆਂ, ਪੂਰੀਆਂ ਘੈਂਟ ਟਰਾਲੀਆਂ ਭਰਾ ਮੇਰੇ, ਮੱਛੀ ਗਾਟਾ ਪੂਰੀਆਂ ਘੈਂਟ, ਜਾਲੀ ਜੁਲੀ ਸਾਰਾ ਕੁਝ ਪੂਰਾ ਘੈਂਟ ਹੈ ਭਰਾ ਮੇਰੇ। ਨਵੀਆਂ ਟਰਾਲੀਆਂ ਬਿਲਕੁਲ, ਟਾਇਰ ਟੂਰਾਂ ਦੀਆਂ ਚੰਗੀਆਂ, ਪੂਰੀਆਂ ਘੈਂਟ ਨਾ, ਜਾਲੀਆਂ ਜੂਲੀਆਂ ਲੱਗੀਆਂ ਤੇ ਡਾਲਾ ਭਰਾ ਮੇਰੇ ਵਿਚਾਲੋਂ ਖੁੱਲ੍ਹਾ, ਦੋਨੇ ਸਾਈਡ ਖੁੱਲ੍ਹ ਜਾਂਦਾ ਡਾਲਾ, ਇੱਧਰ ਵਗ ਜਾਂਦਾ ਇੱਕ ਇੱਧਰ ਵਗ ਜਾਂਦਾ। ਤੇ ਡਾਲਾ ਭਰਾ ਮੇਰੇ ਲਾਉਣ ਦੀ ਲੋੜ ਨਹੀਂ ਜੇ ਆਪਾਂ ਰੇਹ ਰੂ ਪਾਉਣੀ ਆ ਤੇ ਜਮਾਂ ਨਜ਼ਾਰਾ ਹੀ ਆ ਭਰਾ ਮੇਰੇ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਦੇਖ ਲਓ ਪੂਰੇ ਘੈਂਟ ਲੋਕ ਲੂਕ ਜੇ ਲੱਗੇ ਨਾ। ਤੇ ਆਹ ਵੇਖੋ ਟਰਾਲੀਆਂ ਪੂਰੀਆਂ ਘੈਂਟ ਆ ਭਰਾ ਮੇਰੇ, ਰੰਗ ਰੋਗਨ ਕਰਕੇ ਬਾਈ ਨੇ ਨਾ ਜਮਾਂ ਕੋਕਾ ਪੀਸ ਹੀ ਬਣਾ ਰੱਖੀਆਂ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ। ਤੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਚ ਬਣੂਗੀ ਭਰਾ ਮੇਰੇ ਉਹਦੇ ਜਾਲੀ ਜੂਲੀ ਆ ਟਰਾਲੀ। ਤੇ ਇੱਕ ਇੱਧਰ ਆ ਗਈ ਬਿਨਾਂ ਰੰਗ ਵਾਲੀ। ਇੱਧਰ ਤਾਂ ਬਾਈ ਨੇ ਜਮਾਂ ਨਾ ਕੋਕੇ ਹੀ ਜੜ ਰੱਖਿਆ, ਲਾਟੂ ਲੂਟੂ ਜੇ ਲਾ ਕੇ। ਦੇਖੋ ਯਾਰ ਕਿੱਡਾ ਡਿਜ਼ਾਈਨ ਘੈਂਟ ਬਣਾਇਆ। ਆਹ ਦੇਖੋ ਇਹ ਪੂਰਾ ਘੈਂਟ ਡਿਜ਼ਾਈਨ ਬਣਾਇਆ ਭਰਾ ਮੇਰੇ, ਤੇ ਮਸ਼ੀਨੀ ਕੁੰਡੇ ਲੱਗੇ ਹੋਏ ਨਾ, ਪੂਰਾ ਘੈਂਟ ਕੰਮ ਆ। ਜੇ ਤੁਸੀਂ ਟਾਇਰ ਆਪਦੇ ਪਾਉਣੇ ਆ ਤਾਂ ਬਾਈ ਟਾਇਰ ਵੀ ਲਾ ਲੂ ਆਪਦੇ, ਤੇ ਤੁਸੀਂ ਆਪਦੇ ਟਾਇਰ ਪਵਾ ਸਕਦੇ ਹੋ। ਤੇ ਉਹ ਯਾਰ ਭਰਾ ਮੇਰੇ ਰੇਟ ਕੱਟਿਆ ਜਾਊਗਾ। ਤੇ ਇੱਧਰ ਦੇਖੋ ਬੜਾ ਘੈਂਟ ਡਿਜ਼ਾਈਨ ਬਣਾਇਆ ਯਾਰ ਟਰਾਲੀਆਂ ਤੇ ਬਾਈ ਨੇ, ਐ ਜਾਲੀਆਂ ਜੂਲੀਆਂ ਲਾ ਕੇ ਜਮਾ ਯਾਰ ਕਸਰੀ ਕੱਢ ਰੱਖੀ ਆ। ਜੇ ਤੁਸੀਂ ਟੋਪੀ ਜੀ ਧਰਾਉਣੀ ਆ ਉੱਤੇ ਤਾਂ ਟੋਪੀ ਵੀ ਬਾਈ ਕਹਿੰਦਾ ਲਾ ਦਾਂਗੇ। ਤੇ ਆਹ ਦੇਖੋ ਲੌਕ ਲੱਗਿਆ ਯਾਰ ਇਹਦੇ ਵਿੱਚ, ਇੱਥੇ ਤੁਸੀਂ ਲੌਕ ਵੀ ਲਾ ਸਕਦੇ ਹੋ, ਦੂਜਾ ਆਪਦਾ ਜਿੰਦਾ ਲਾ ਸਕਦੇ ਹੋ, ਫੇਰ ਖੁੱਲੂਗਾ ਇਹ, ਨਹੀਂ ਖੁੱਲਦਾ ਨਹੀਂ। ਪੂਰਾ ਯਾਰ ਜੈਨੂਅਨ ਕੰਮ ਕਰ ਰੱਖਿਆ ਬਾਈ ਨੇ, ਕੋਕੇ ਹੀ ਲਾ ਰੱਖਿਆ ਯਾਰ ਟਰਾਲੀ ਦੇ। ਦੇਖੋ ਤੁਸੀਂ ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾਤੀ। ਤੇ ਟਰਾਲੀ ਦਾ ਆਪਾਂ ਤੁਹਾਨੂੰ ਇਹਦਾ ਰੇਟ ਦੱਸਦੇ ਹਾਂ, ਮੱਛੀ ਘੱਟ ਹੈ ਭਰਾ ਮੇਰੇ, ਇੱਕ ਲੱਖ ਤੇ ਪਚਵੰਜਾ ਹਜ਼ਾਰ ਹੀ ਇਹਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂਗਾ ਮਾਨ ਤਾਨ। ਤੇ ਇੱਧਰ ਖੜੀ ਹੈ ਇੱਕ ਭਰਾ ਮੇਰੇ ਇਸੇ ਮਾਡਲ ਦੀ ਟਰਾਲੀ, ਇਹਦਾ ਗਾਟਾ ਬੜਾ ਵੱਡਾ ਲੱਗਿਆ, ਪੂਰਾ ਘੈਂਟ। ਤੇ ਸਾਰੀਆਂ ਟਰਾਲੀਆਂ ਦੇ ਵਿੱਚ ਕੋਈ ਨਾ ਕੋਈ ਬਾਈ ਨੇ ਸੋਧ ਕਰੀ ਆ। ਦੇਖੋ ਆਹ ਦੇਖੋ ਕਿੱਡਾ ਘੈਂਟ ਲਾਇਆ ਯਾਰ, ਕੱਟ ਕੇ ਨਾ ਕਿੱਡਾ ਸੋਹਣਾ ਬਣਾਇਆ ਫੁੱਲ ਜਿਹਾ। ਤੇ ਘੈਂਟ ਟਰਾਲੀ ਹੈ ਇਹ ਵੀ ਭਰਾ ਮੇਰੇ। ਆ ਦੇਖੋ ਲੋਕ ਇਹਦੇ ਵੀ ਉਵੇਂ ਲੱਗਿਆ ਸਾਗਾ ਹੀ, ਪਰ ਇਹਦੇ ਪਿੱਛੇ ਮੰਨ ਕੇ ਚੱਲੋ ਆ ਨੰਬਰ ਨੰਬਰ ਲਿਖਣ ਨੂੰ ਬਾਈ ਨੇ ਪਲੇਟਾਂ ਜਿਹੀਆਂ ਲਾਈਆਂ, ਉਹਦੇ ਮਗਰ ਉਹ ਲਾਟੂ ਜਿਹਾ ਲਾਤਾ ਸੋ ਪਿੱਛੇ ਉਹਦੇ, ਇਹਦੇ ਮਗਰ ਹੈ ਨੀਗਾ ਕੱਲਾ। ਤੇ ਜਾਲੀ ਜੂਲੀ ਉਵੇਂ ਆ ਸੇਮ ਆ, ਤੇ ਪੂਰੀ ਘੈਂਟ ਟਰਾਲੀ ਆ ਭਰਾ ਮੇਰੇ, ਜਾਲੀ ਜੂਲੀ ਲੱਗੀ ਆ। ਰੇਟ ਬਾਈ ਕਹਿੰਦਾ ਉਹਨੇ, ਪੰਪ ਵੀ ਭਰਾ ਮੇਰੇ ਨਵੇਂ ਆ, ਜਮਾਂ ਘੈਂਟ ਟਰਾਲੀਆਂ ਨਵੀਆਂ ਨਵੀਆਂ, ਇੱਕ ਲੱਖ ਤੇ ਪਚਵੰਜਾ ਹਜ਼ਾਰ ਇਹਦਾ ਰੇਟ ਆ। ਤੇ ਆਹ ਦੇਖੋ ਯਾਰ ਇਹਦੇ ਵਿਚਾਲੇ ਉਹ ਲਾਤਾ, ਇਹਦੇ ਸਾਈਡ ਤੇ ਲਾਤਾ ਮੂਹਰੇ ਲਿਖਣ ਨੂੰ ਜਿਵੇਂ। ਤੇ ਬਹੁਤ ਸੋਹਣੀਆਂ ਟਰਾਲੀਆਂ ਤਲਵੰਡੀ ਸਾਬੋਂ ਆ। ਤੇ ਬਾਈ ਦਾ ਆਪਾਂ ਨੰਬਰ ਵੀ ਲੈ ਦਾਂਗੇ। ਤੇ ਪੂਰਾ ਘੈਂਟ ਕੰਮ ਹੈ ਯਾਰ, ਜਿਹੇ ਜੀ ਮਰਜ਼ੀ ਟਰਾਲੀ ਜਿਸ ਦੀ ਬਣਵਾਉਣੀ ਆ ਜਿਸ ਦੀ ਵੀ ਬਣਵਾ ਸਕਦੇ ਹੋ ਬਾਈ ਤੋਂ। ਤੇ ਪੂਰਾ ਘੈਂਟ ਕੰਮ ਆ ਬਾਈ ਦਾ। ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ।